ਸਰਦਾਰ ਦਲਵੀਰ ਸਿੰਘ ਟੌਂਗ।
ਬਹੁਤ ਬਹੁਤ ਧੰਨਵਾਦ ਸਪੀਕਰ ਸਾਹਿਬ। ਮੈਂ ਸਰਕਾਰ ਦਾ ਧਿਆਨ ਤੁਹਾਡੇ ਮਾਧਿਅਮ ਰਾਹੀਂ ਪੰਜਾਬ ਦੇ ਲਗਭਗ 2 ਤੋਂ 2.5 ਲੱਖ ਲੋਕਾਂ ਦਾ ਰੋਟੀ ਦਾ ਮਸਲਾ ਜੁੜਿਆ ਹੈ ਆਰਐਮਪੀ ਡਾਕਟਰਾਂ ਦਾ। ਸਰ, ਉਹਨਾਂ ਨੇ ਦੋ ਤਿੰਨ ਵਾਰ ਮੰਗ ਪੱਤਰ ਵੀ ਦੇ ਚੁੱਕੇ ਆ। ਉਹ ਚਾਹੁੰਦੇ ਆ ਕਿ ਸਾਨੂੰ ਕਿਸੇ ਨਾ ਕਿਸੇ ਕੈਟਾਗਰੀ 'ਚ ਲਿਆ ਕੇ ਤੇ ਸਾਡੀਆਂ ਸੁਵਿਧਾ ਜਿਹੜੀਆਂ ਲਈਆਂ ਜਾਣ। ਦੂਜੀ ਬੇਨਤੀ ਮੇਰੀ ਇਹ ਹੈ ਜੀ ਕਿ ਹਲਕਾ ਬਾਬਾ ਬਕਾਲਾ ਸਾਹਿਬ ਦੇ ਅਧੀਨ ਆਉਂਦੀਆਂ ਦੋ ਸੜਕਾਂ ਨੇ, ਜਿਹੜੀਆਂ ਸੜਕਾਂ ਲਗਭਗ 11 ਤੋਂ 12 ਸਾਲ ਪਹਿਲਾਂ ਬਣੀਆਂ ਨੇ, ਤੇ ਉਹ ਸੜਕਾਂ ਦੇ ਵਿੱਚ ਟੋਏ ਐਡੇ ਵੱਡੇ ਹੈ ਕਿ ਲੰਘਣਾ ਬੜਾ ਮੁਸ਼ਕਲ ਹੋ ਰਿਹਾ। ਸੋ ਮੈਂ ਤੁਹਾਡੇ ਮਾਧਿਅਮ ਰਾਹੀਂ ਮੰਤਰੀ ਸਾਹਿਬ ਦੇ ਧਿਆਨ ਵਿੱਚ ਲਿਆਉਣਾ ਚਾਹੁੰਦਾ ਕਿ ਵਡਾਲਾ ਕਲਾਂ, ਰਈਆ ਤੋਂ ਵਡਾਲਾ ਕਲਾਂ ਨੂੰ ਜਾਂਦੀ ਹੋਈ ਸੜਕ ਜਿਹੜੀ ਨਾਥ ਦੀ ਖੂਹੀ ਮਹਿਤਾ ਰੋਡ ਤੇ ਚੜ੍ਹਦੀ ਹੈ, ਇੱਕ ਉਹ ਸੜਕ ਵੱਲ ਧਿਆਨ ਦਿੱਤਾ ਜਾਵੇ। ਦੂਜੀ ਨਾਗੋਕੇ ਘਰਾਟ ਤੋਂ ਲੈ ਕੇ ਫਤਿਹਾਬਾਦ ਤੱਕ ਜਿਹੜੀ ਲਿੰਕ ਰੋਡ ਹੈ, ਉਹਨੂੰ ਚੌੜੀ ਕਰਕੇ, ਵੱਡੀ ਕਰਕੇ 18 ਫੁੱਟੀ ਦੇ ਉਹਦਾ ਜਿਹੜਾ ਲੋਕਾਂ ਦੇ ਆਉਣ ਜਾਣ ਦਾ ਰਸਤਾ ਜਿਹੜਾ ਉਹਨੂੰ ਸੁਧਾਰਿਆ ਜਾਵੇ। ਬਹੁਤ ਬਹੁਤ ਧੰਨਵਾਦ।